ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਨੇ ਵੀ ਜਦੋਂ ਵੀ ਸਾਡੇ ਘਰ ਦੇ ਵਿੱਚ ਕਮਾਈ ਆਉਂਦੀ ਆ, ਭਾਵ ਕਿ ਜੋ ਵੀ ਆਪਾਂ ਕਿਰਤ ਕਰਦੇ ਆ, ਜੋ ਵੀ ਸਾਡਾ ਕੰਮ ਧੰਦਾ ਹੈ, ਇਹ ਕਾਰੋਬਾਰ ਜਾਂ ਤਾਂ ਜੋ ਵੀ ਉਹਦੇ ਤੋਂ ਸਾਨੂੰ ਆਮਦਨੀ ਹੁੰਦੀ ਹੈ, ਕਮਾਈ ਹੁੰਦੀ ਹੈ, ਘਰ ਦੇ ਵਿੱਚ ਪੈਸਾ ਆਉਂਦਾ ਹੈ, ਤਾਂ ਸਾਨੂੰ ਦੋ ਕੰਮ ਜ਼ਰੂਰ ਕਰਨੇ ਚਾਹੀਦੇ ਆ। ਇਹ ਦੋ ਕੰਮ ਕਰਨ ਦੇ ਨਾਲ ਸਾਡੀ ਕਿਰਤ ਕਮਾਈ ਦੇ ਵਿੱਚ ਵਾਧਾ ਹੁੰਦਾ ਹੈ, ਸਾਡੀ ਕਿਰਤ ਕਮਾਈ ਚੰਗੇ ਪਾਸੇ ਲੱਗਦੀ ਹੈ। ਤਾਂ ਉਹ ਕਿਹੜੇ ਦੋ ਕੰਮ ਨੇ, ਉਹ ਦੱਸਣ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਦੀ ਗੱਲ। ਇਹ ਕਹਾਣੀ ਇੱਕ ਪੜ੍ਹੇ ਲਿਖੇ ਮਿਹਨਤੀ ਨੌਜਵਾਨ ਦੀ ਹੈ। ਕਹਿੰਦੇ ਨੌਜਵਾਨ ਬੰਦਾ ਇੱਕ ਪਿੰਡ ਦੇ ਵਿੱਚ ਰਹਿੰਦਾ ਅਤੇ ਇਹਦੇ ਪਰਿਵਾਰ ਦੇ ਵਿੱਚ ਇਹਦੇ ਮਾਤਾ-ਪਿਤਾ ਅਤੇ ਇੱਕ ਛੋਟੀ ਭੈਣ ਸੀ। ਮਾਤਾ-ਪਿਤਾ ਬਿਰਧ ਹੋ ਚੁੱਕੇ ਸਨ, ਇਸ ਕਰਕੇ ਘਰ ਪਰਿਵਾਰ ਦੀ ਪੂਰੀ ਜ਼ਿੰਮੇਵਾਰੀ ਇਸ ਮੁੰਡੇ ਦੇ ਉੱਪਰ। ਭੈਣ ਦੀ ਪੜ੍ਹਾਈ ਤੋਂ ਲੈ ਕੇ ਵਿਦਾਈ ਤੱਕ, ਭਾਵ ਕਿ ਪੜ੍ਹਾਈ ਲਿਖਾਈ ਵੀ ਕਰਾਉਣੀ, ਫਿਰ ਉਸ ਤੋਂ ਬਾਅਦ ਉਹਦਾ ਵਿਆਹ ਵੀ ਕਰਵਾਉਣਾ। ਇਸ ਲੜਕੇ ਦਾ ਆਪਣਾ ਵੀ ਵਿਆਹ ਹੋਣ ਵਾਲਾ, ਤਾਂ ਇਸ ਕਰਕੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਇਸ ਮੁੰਡੇ ਦੇ ਸਿਰ ਤੇ ਉੱਤੇ ਪੈ ਗਈਆਂ। ਇਸ ਕਰਕੇ ਚਾਹੁੰਦਾ ਸੀ ਕਿ ਮੈਨੂੰ ਕੋਈ ਵਧੀਆ ਕੰਮ ਧੰਦਾ ਮਿਲ ਜਾਵੇ, ਜਿਸ ਦੇ ਨਾਲ ਮੇਰੇ ਘਰ ਪਰਿਵਾਰ ਦਾ ਗੁਜ਼ਰ ਬਸਰ ਵੀ ਵਧੀਆ ਹੋ ਜਾਵੇ ਤੇ ਜੋ ਵੀ ਮੇਰੇ ਸਿਰ ਜ਼ਿੰਮੇਵਾਰੀਆਂ ਨੇ ਮੈਂ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਨਿਭਾ ਸਕਾਂ। ਮੁੰਡਾ ਮਿਹਨਤ ਕਰਨ ਨੂੰ ਤਿਆਰ ਸੀ, ਪਰ ਕੋਈ ਵਧੀਆ ਕੰਮ ਧੰਦਾ ਨਾ ਮਿਲਦਾ। ਪਰ ਫਿਰ ਵੀ ਵਿਹਲਾ ਨਹੀਂ ਰਹਿੰਦਾ, ਜੋ ਵੀ ਕੰਮ ਕਿਤੋਂ ਨਹੀਂ ਮਿਲਦਾ ਇਹ ਕਰ ਲੈਂਦਾ। ਜੋ ਵੀ ਪੈਸਾ ਕਮਾ ਕੇ ਲਿਆ ਸਕਦਾ ਸੀ ਘਰ ਦੇ ਵਿੱਚ ਲੈ ਕੇ ਆਉਂਦਾ। ਇਸ ਕਰਕੇ ਹਮੇਸ਼ਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦਾ, ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਕਿ ਰੱਬਾ ਮੈਨੂੰ ਕੋਈ ਚੰਗਾ ਕੰਮ ਧੰਦਾ ਮਿਲ ਜਾਵੇ, ਜਿਹਦੇ ਨਾਲ ਮੇਰੇ ਘਰ ਦੀ ਗਰੀਬੀ ਦੂਰ ਹੋ ਜਾਵੇ, ਮੈਂ ਆਪਣੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਦੇ ਨਾਲ ਨਿਭਾ ਲਵਾਂ, ਆਪਣੀਆਂ ਆਪਣੇ ਪਰਿਵਾਰ ਦੀਆਂ ਰੀਝਾਂ ਚਾਅ ਪੂਰੇ ਕਰ ਸਕਾਂ। ਇਹਦੇ ਇਸੇ ਤਰ੍ਹਾਂ ਉਸ ਮੁੰਡੇ ਦੀ ਮਾਂ ਵੀ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਸੀ ਕਿ ਰੱਬਾ ਮੇਰੇ ਪੁੱਤ ਨੂੰ ਕੋਈ ਚੰਗੀ ਨੌਕਰੀ ਮਿਲ ਜਾਵੇ, ਕੋਈ ਚੰਗਾ ਕੰਮ ਧੰਦਾ ਮਿਲ ਜਾਵੇ। ਤੇ ਉਸ ਮੁੰਡੇ ਦੀ ਭੈਣ ਵੀ ਇਸੇ ਤਰ੍ਹਾਂ ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੀ। ਕਹਿੰਦੇ ਜਦੋਂ ਕਿ ਉਹ ਮੁੰਡਾ ਘਰੋਂ ਬਾਹਰ ਜਾਂਦਾ ਨਾ, ਉਹ ਖੁਦ ਵੀ ਇਸ ਤਰ੍ਹਾਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਨਿਕਲਦਾ ਤੇ ਮਗਰੋਂ ਉਹਦੀ ਮਾਂ ਤੇ ਭੈਣ ਵੀ ਉਹਦੇ ਲਈ ਰੱਬ ਅੱਗੇ ਅਰਦਾਸਾਂ ਕਰਦੇ। ਅੱਜ ਜਿਵੇਂ ਪਰਮਾਤਮਾ ਨੇ ਇਹਨਾਂ ਦੀ ਅਰਦਾਸ ਬੇਨਤੀ ਸੁਣ ਲਈ ਸੀ, ਅੱਜ ਇਹ ਲੜਕਾ ਆਪਣੇ ਕੰਮ ਦੀ ਤਲਾਸ਼ ਦੇ ਵਿੱਚ ਕਾਰੋਬਾਰ ਲਈ ਨਿਕਲਿਆ। ਇਹਦੇ ਲਈ ਕਈ ਥਾਵਾਂ ਤੇ ਗਿਆ, ਪਰ ਇਹਨੂੰ ਕਿਤੋਂ ਵੀ ਕੋਈ ਚੰਗਾ ਕੰਮ ਨਾ ਲੱਭਾ। ਸਵੇਰ ਤੋਂ ਸ਼ਾਮ ਹੋ ਗਈ। ਜਦ ਇਹਨੇ ਘੜੀ ਵੱਲ ਦੇਖਿਆ, ਮਨ ਦੇ ਵਿੱਚ ਸੋਚਿਆ, ਮਨਾ ਕੰਮ ਤਾਂ ਅੱਜ ਵੀ ਨਹੀਂ ਮਿਲਿਆ, ਕਿਤੇ ਇਹ ਨਾ ਹੋਵੇ ਮੇਰੇ ਪਿੰਡ ਨੂੰ ਜਾਣ ਵਾਲੀ ਬੱਸ ਹੀ ਨਿਕਲ ਜਾਵੇ। ਕਹਿੰਦੇ ਜਲਦੀ ਦੇ ਨਾਲ ਬੱਸ ਸਟੈਂਡ ਵੱਲ ਤੁਰ ਪਿਆ। ਬੱਸ ਸਟੈਂਡ ਤੇ ਪਹੁੰਚ ਕੇ ਆਪਣੀ ਬੱਸ ਦੀ ਉਡੀਕ ਕਰਨ ਲੱਗਾ। ਇਹਦੇ ਮਨ ਦੀ ਉਦਾਸੀ, ਪਰੇਸ਼ਾਨੀ ਇਹਦੇ ਚਿਹਰੇ ਦੇ ਉੱਤੇ ਸਾਫ਼ ਨਜ਼ਰ ਆ ਰਹੀ ਸੀ। ਇਹਦੇ ਮਨ ਹੀ ਮਨ ਵਿੱਚ ਸੋਚ ਰਿਹਾ ਸੀ, ਰੱਬ ਮੇਰੀ ਪਤਾ ਨਹੀਂ ਕਦੋਂ ਸੁਣੇਗਾ, ਮੈਨੂੰ ਕਦੋਂ ਚੰਗਾ ਕੰਮ ਧੰਦਾ ਮਿਲੇਗਾ। ਕਹਿੰਦੇ ਮਨ ਦੇ ਵਿੱਚ ਸੋਚ ਹੀ ਰਿਹਾ ਸੀ ਕਿ ਇੱਕ ਆਦਮੀ ਇਹਦੇ ਕੋਲ ਆ ਕੇ ਖੜਾ ਹੋਇਆ। ਉਹ ਆਦਮੀ ਨੇ ਇਹਦੇ ਚਿਹਰੇ ਵੱਲ ਤੱਕਿਆ ਤੇ ਇਹਨੂੰ ਕਹਿਣ ਲੱਗਾ, ਨੌਜਵਾਨਾ, ਬੜਾ ਦੁਖੀ ਲੱਗ ਰਿਹਾ ਹੈ, ਬੜਾ ਉਦਾਸ ਲੱਗ ਰਿਹਾ ਹੈ, ਕੀ ਗੱਲ ਆ? ਤੇ ਕਹਿੰਦੇ ਨੌਜਵਾਨ ਮੁੰਡੇ ਨੇ ਉਸ ਅਮੀਰ ਬੰਦੇ ਨੂੰ ਆਪਣੀ ਸਾਰੀ ਉਦਾਸੀ ਤੇ ਪਰੇਸ਼ਾਨੀ ਦੱਸੀ। ਮੈਂ ਇਸ ਤਰ੍ਹਾਂ ਪੜ੍ਹਿਆ ਲਿਖਿਆ ਮੁੰਡਾ ਹਾਂ, ਪਰ ਮੈਨੂੰ ਕੋਈ ਵੀ ਚੰਗਾ ਕੰਮ ਧੰਦਾ ਨਹੀਂ ਮਿਲਦਾ। ਤੇ ਕਹਿੰਦੇ ਉਹ ਅਮੀਰ ਬੰਦੇ ਨੇ ਮੁਸਕਰਾਉਂਦੇ ਹੋਏ ਕਿਹਾ ਵੀ ਪੜ੍ਹਿਆ ਲਿਖਿਆ ਹੀ ਆ ਜਾਂ ਫਿਰ ਮਿਹਨਤੀ ਵੀ ਆ? ਤੇ ਕਹਿੰਦੇ ਮੁੰਡੇ ਨੇ ਕਿਹਾ, ਮੈਂ ਬਹੁਤ ਮਿਹਨਤੀ ਆ, ਪਰ ਮਿਹਨਤ ਕਰਨ ਨੂੰ ਕੋਈ ਕੰਮ ਤਾਂ ਮਿਲੇ। ਤੇ ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ ਵੀ ਕੰਮ ਤਾਂ ਤੈਨੂੰ ਮੈਂ ਦੇ ਸਕਦਾ ਹਾਂ ਤੇ ਕੰਮ ਵੀ ਤੇਰੇ ਫਾਇਦੇ ਵਾਲਾ ਹੈ, ਪਰ ਮਿਹਨਤ ਬਹੁਤ ਕਰਨੀ ਪੈਣੀ ਆ। ਤੇ ਕਹਿੰਦੇ ਜਦੋਂ ਇਹ ਗੱਲ ਨੌਜਵਾਨ ਮੁੰਡੇ ਨੇ ਸੁਣੀ ਤਾਂ ਇਹਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਇਹਨੂੰ ਇੱਕ ਉਮੀਦ ਦੀ ਕਿਰਨ ਨਜ਼ਰ ਆਈ। ਇਹਨੂੰ ਲੱਗਾ ਵੀ ਹੋ ਸਕਦਾ ਹੈ ਇਸ ਬੰਦੇ ਦੇ ਕੋਲ ਮੈਨੂੰ ਕੱਲ੍ਹ ਨੂੰ ਕੰਮ ਮਿਲ ਜਾਵੇ, ਪਰ ਨਾਲ ਹੀ ਮਨ ਦੇ ਵਿੱਚ ਖਿਆਲ ਆਇਆ ਵੀ ਕਿਤੇ ਕੋਈ ਗਲਤ ਕੰਮ ਨੂੰ ਨਾ ਕਹਵੇ। ਕਹਿੰਦੇ ਇਹਨੇ ਆਪਣੇ ਮਨ ਦੀ ਗੱਲ ਦੀ ਨਾਲ ਹੀ ਉਸ ਅਮੀਰ ਬੰਦੇ ਨੂੰ ਦੱਸ ਦਿੱਤੀ। ਉਹਨੂੰ ਕਿਹਾ ਕਿ ਸਰ, ਮੈਂ ਕੰਮ ਕਰਨ ਨੂੰ ਤਿਆਰ ਹਾਂ, ਮਿਹਨਤ ਕਰਨ ਨੂੰ ਤਿਆਰ ਹਾਂ, ਪਰ ਮੈਂ ਪੈਸਾ ਕਮਾਉਣ ਦੇ ਲਈ ਕੋਈ ਵੀ ਗਲਤ ਕੰਮ ਨਹੀਂ ਕਰਨਾ ਚਾਹੁੰਦਾ, ਇਮਾਨਦਾਰੀ ਦੀ ਕਿਰਤ ਕਰਨਾ ਚਾਹੁੰਦਾ ਹਾਂ। ਜੇਕਰ ਕੰਮ ਇਮਾਨਦਾਰੀ ਦਾ ਹੈ, ਹੱਕ ਸੱਚ ਦੀ ਕਿਰਤ ਦਾ ਆ, ਤਾਂ ਮੈਂ ਜ਼ਰੂਰ ਕਰਨਾ ਚਾਹਾਂਗਾ। ਮਿਹਨਤ ਹੁੰਦੀ, ਤੁਸੀਂ ਫਿਕਰ ਨਾ ਕਰੋ। ਕਹਿੰਦੇ ਉਹ ਅਮੀਰ ਬੰਦਾ ਇਹਦੀ ਗੱਲ ਸੁਣ ਕੇ ਹੋਰ ਵੀ ਖੁਸ਼ ਹੋਇਆ ਤੇ ਕਹਿਣ ਲੱਗਾ, ਤੂੰ ਘਬਰਾ ਨਾ, ਜਿਹੜਾ ਕੰਮ ਤੈਨੂੰ ਮੈਂ ਦੱਸਣ ਜਾ ਰਿਹਾ ਹਾਂ ਇਹ ਇਮਾਨਦਾਰੀ ਦੀ ਕਿਰਤ ਆ, ਮੈਂ ਤੈਨੂੰ ਕਿਸੇ ਦੀ ਗਲਤ ਪਾਸੇ ਨਹੀਂ ਲਾਵਾਂਗਾ। ਉਹ ਅਮੀਰ ਬੰਦੇ ਨੇ ਕਿਹਾ, ਮੇਰੇ ਕੋਲ ਬਹੁਤ ਸਾਰੀਆਂ ਜ਼ਮੀਨਾਂ ਨੇ, ਮੇਰੇ ਕੋਲ ਬਹੁਤ ਸਾਰੇ ਖੇਤ ਨੇ, ਜੇ ਤੂੰ ਚਾਹਵੇਂ ਤਾਂ ਮੇਰੇ ਖੇਤਾਂ ਦੇ ਵਿੱਚ ਫਸਲ ਉਗਾ ਕੇ ਵੇਚ ਸਕਦਾ ਹੈ। ਤੈਨੂੰ ਮਿਹਨਤ ਕਰਨੀ ਪੈਣੀ ਹੈ, ਜੇਕਰ ਮਿਹਨਤ ਕਰਨ ਨੂੰ ਤਿਆਰ ਆ ਤਾਂ ਮੈਂ ਤੈਨੂੰ ਆਪਣੀਆਂ ਜ਼ਮੀਨਾਂ ਫਸਲ ਬੀਜਣ ਨੂੰ ਦੇ ਸਕਦਾ ਹਾਂ। ਕਹਿੰਦਾ ਇਹ ਨੌਜਵਾਨ ਮੁੰਡਾ ਬੜਾ ਹੈਰਾਨ ਹੋਇਆ ਕਿ ਆਪਣੀਆਂ ਜ਼ਮੀਨਾਂ ਦੇ ਵਿੱਚ ਫਸਲ ਬੀਜਣ ਦੀ ਆਫਰ ਮੈਨੂੰ ਦੇ ਰਹੇ ਨੇ। ਇਹ ਨਾਲ ਦੀ ਨਾਲ ਅਗਲਾ ਸਵਾਲ ਕੀਤਾ ਕਿ ਮੈਂ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਫਸਲ ਬੀਜ ਕੇ ਵੇਚਣ ਨੂੰ ਤਿਆਰ ਹਾਂ, ਪਰ ਤੁਸੀਂ ਮੈਨੂੰ ਇਸ ਦੇ ਬਦਲੇ ਕੀ ਤਨਖਾਹ ਦਿਓਗੇ? ਅਮੀਰ ਬੰਦਾ ਕਹਿਣ ਲੱਗਾ, ਮੈਂ ਤੈਨੂੰ ਤਨਖਾਹ ਨਹੀਂ ਦੇਵਾਂਗਾ, ਮੈਂ ਤੈਨੂੰ ਆਪਣਾ ਭਾਈਵਾਲ ਬਣਾਉਣ ਲੱਗਾ ਹਾਂ, ਆਪਾਂ ਸਾਂਝ ਭਿਆਲੀ ਦੇ ਨਾਲ ਕੰਮ ਕਰਨਾ ਹੈ। ਮੈਂ ਮਿਹਨਤ ਤੇਰੀ ਹੋਵੇਗੀ, ਜ਼ਮੀਨ ਮੇਰੀ ਆ ਤੇ ਜੋ ਵੀ ਕਮਾਈ ਹੋਵੇਗੀ ਉਹ ਆਪਾਂ ਆਪਸ ਦੇ ਵਿੱਚ ਵੰਡ ਲਵਾਂਗੇ। ਮੁੰਡਾ ਫਿਰ ਕਹਿਣ ਲੱਗਾ ਵੀ ਵੰਡਾਂਗੇ ਕਿਸ ਤਰੀਕੇ ਦੇ ਨਾਲ, ਫਿਰ ਵੀ ਮੈਨੂੰ ਥੋੜਾ ਪਤਾ ਲੱਗ ਜਾਵੇ, ਮੈਂ ਆਪਣੇ ਘਰ ਦੇ ਵਿੱਚ ਜਾ ਕੇ ਵੀ ਦੱਸਣਾ ਆ ਵੀ ਮੈਨੂੰ ਕਿੰਨੇ ਪਰਸੈਂਟ ਮਿਲੇਗਾ। ਕਹਿੰਦੇ ਉਹ ਅਮੀਰ ਬੰਦਾ ਕਹਿਣ ਲੱਗਾ ਵੀ 90% ਬਟਵਾਰਾ ਹੋਵੇਗਾ ਆਪਣਾ। ਕਹਿੰਦੇ ਨੌਜਵਾਨ ਮੁੰਡੇ ਨੂੰ ਲੱਗਾ ਵੀ ਸ਼ਾਇਦ ਇਹ ਅਮੀਰ ਬੰਦਾ ਕਹਿ ਰਿਹਾ ਹੈ ਕਿ 90% ਇਹਦਾ ਹੋਵੇਗਾ ਤੇ ਇਹ ਮੈਨੂੰ 10% ਦੇਵੇਗਾ। ਕਹਿੰਦੇ ਮੁੰਡਾ ਬੜਾ ਖੁਸ਼ ਹੋਇਆ, ਕਹਿਣ ਲੱਗਾ ਕਿ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ 10% ਦਓਗੇ, ਮੈਂ ਕੱਲ੍ਹ ਤੋਂ ਹੀ ਕੰਮ ਤੇ ਆ ਜਾਵਾਂਗਾ। ਕਹਿੰਦੇ ਅਮੀਰ ਬੰਦੇ ਨੇ ਕਿਹਾ, ਨਹੀਂ ਨੌਜਵਾਨਾ, ਤੂੰ ਗਲਤ ਸਮਝਿਆ, 90% ਤੋਂ ਭਾਵ ਕਿ 90% ਤੇਰਾ ਹੋਵੇਗਾ ਤੇ 10% ਮੇਰਾ, ਕਿਉਂਕਿ ਮਿਹਨਤ ਤੂੰ ਕਰਨੀ ਹੈ, ਤੈਨੂੰ ਮੈਂ ਜ਼ਿਆਦਾ ਹਿੱਸਾ ਦੇਵਾਂਗਾ। ਕਹਿੰਦੇ ਨੌਜਵਾਨ ਦੀ ਤਾਂ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ ਕਿ ਮੈਨੂੰ 90% ਮਿਲਣਾ ਹੈ, ਜ਼ਮੀਨਾਂ ਇਹਦੀਆਂ, ਇਹਨੇ ਸਿਰਫ 10% ਵਿੱਚੋਂ ਮੰਗਿਆ ਹੈ। ਰੱਬ ਦਾ ਧੰਨਵਾਦ ਕੀਤਾ ਤੇ ਜਾ ਕੇ ਆਪਣੇ ਮਾਂ-ਪਿਓ ਨੂੰ, ਆਪਣੀ ਭੈਣ ਨੂੰ ਖਬਰ ਸੁਣਾਈ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ। ਭਲਾ ਬੰਦਾ, ਇਹ ਵੀ ਤਾਂ ਰੱਬ ਦਾ ਭੇਜਿਆ ਹੋਇਆ, ਰੱਬ ਦਾ ਫਰਿਸ਼ਤਾ ਬਣਾ ਕੇ ਸਾਡੀ ਜ਼ਿੰਦਗੀ ਦੇ ਵਿੱਚ ਭੇਜਿਆ ਹੈ। ਰੱਬ ਦਾ ਬੜਾ ਸ਼ੁਕਰਾਨਾ ਕੀਤਾ। ਮਨ ਹੀ ਮਨੋਂ ਅਮੀਰ ਬੰਦੇ ਦਾ ਬੜਾ ਧੰਨਵਾਦ ਕੀਤਾ ਜਿਹਨੇ ਉਹਨਾਂ ਦੇ ਪੁੱਤਰ ਨੂੰ ਕੰਮ ਦਿੱਤਾ। ਕਹਿੰਦੇ ਨੌਜਵਾਨ ਮੁੰਡਾ ਅਗਲੇ ਹੀ ਦਿਨ ਕੰਮ ਤੇ ਜਾਣਾ ਸ਼ੁਰੂ ਹੋ ਗਿਆ। ਹੁਣ ਇਹਨੇ ਬਹੁਤ ਮਿਹਨਤ ਕੀਤੀ ਤੇ ਇਹਦੀ ਮਿਹਨਤ ਕਰਕੇ ਫਸਲ ਬਹੁਤ ਵਧੀਆ ਹੋਈ। ਕਹਿੰਦੇ ਹੁਣ ਫਸਲ ਵੇਚਣ ਦਾ ਦਿਨ ਆ ਗਿਆ। ਫਸਲ ਵੇਚੀ, ਮੋਟੀ ਕਮਾਈ ਕਰਕੇ ਘਰ ਦੇ ਵਿੱਚ ਲੈ ਆਇਆ। ਹੁਣ ਵਾਅਦੇ ਦੇ ਮੁਤਾਬਕ ਜ਼ਮੀਨਾਂ ਦੇ ਮਾਲਕ ਨੂੰ 10% ਦੇ ਕੇ ਆਉਣਾ ਸੀ, ਤਾਂ ਇਹ ਪੈਸੇ ਨਾਲ ਲੱਗਾ। ਕਹਿੰਦੇ ਪੈਸੇ ਗਿਣ ਦਿਆਂਗੇ। ਇਹਦੇ ਮਨ ਦੇ ਵਿੱਚ ਖਿਆਲ ਆਇਆ ਵੀ ਮਿਹਨਤ ਸਾਰੀ ਮੈਂ ਕੀਤੀ ਆ, ਵੀ ਇਹਨੇ ਤਾਂ ਇੱਕ ਵਾਰ ਵੀ ਆ ਕੇ ਮੇਰਾ ਹੱਥ ਨਹੀਂ ਵਟਾਇਆ, ਫਿਰ ਇਹਦਾ 10% ਵੀ ਕਾਹਦਾ ਬਣਦਾ ਹੈ, ਇਹ ਕੁਝ ਜ਼ਿਆਦਾ ਹੀ ਨਹੀਂ ਮੰਗ ਰਿਹਾ। ਕਹਿੰਦੇ ਇਹਦਾ ਮਨ ਬਦਲਣਾ ਸ਼ੁਰੂ ਹੋ ਗਿਆ। ਇਹਦੇ ਪਰਿਵਾਰ ਵਾਲੇ ਵੀ ਆਏ, ਉਹ ਵੀ ਪੁੱਛਣ ਲੱਗੇ ਕਿ ਪੁੱਤਰ ਕੀ ਕਰਦੇ ਆ? ਇਹਨੇ ਕਿਹਾ ਕਿ ਪੈਸਿਆਂ ਦੀ ਗਿਣਤੀ ਕਰ ਰਿਹਾ ਹਾਂ, ਆਪਣੇ ਮਾਲਕ ਨੂੰ ਦੇ ਕੇ ਆਉਣਾ ਹੈ। ਕਹਿੰਦੇ ਪਰਿਵਾਰ ਵਾਲੇ ਵੀ ਕਹਿਣ ਲੱਗੇ ਵੀ ਦੱਸ, ਮਿਹਨਤ ਤੂੰ ਕਰਦਾ ਰਿਹਾ ਹੈ ਤਾਂ ਇਹਦਾ ਭਲਾ ਵਿੱਚੋਂ 10ਵਾਂ ਹਿੱਸਾ ਕਾਹਦਾ ਬਣਦਾ ਹੈ? ਇੰਨੀਆਂ ਜ਼ਮੀਨਾਂ ਨੇ ਇਹਦੇ ਕੋਲ, ਇਹਨੂੰ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈ, ਇਹ 10% ਲੈ ਕੇ ਕੀ ਰੱਜ ਜਾਵੇਗਾ? ਕਹਿੰਦੇ ਜਦੋਂ ਪਰਿਵਾਰ ਵਾਲਿਆਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ, ਇਹਦਾ ਮਨ ਬੇਈਮਾਨ ਹੋ ਗਿਆ। ਇਹਨੇ ਜਿਹੜਾ 10ਵਾਂ ਹਿੱਸਾ ਕੱਢਿਆ ਸੀ ਨਾ, ਉਹ ਵੀ ਆਪਣੇ ਹਿੱਸੇ ਦੇ ਵਿੱਚ ਰਲਾ ਲਿਆ। ਹੁਣ ਕਹਿੰਦੇ ਜ਼ਮੀਨ ਦਾ ਮਾਲਕ, ਉਹਨੂੰ ਪਤਾ ਸੀ ਕਿ ਫਸਲ ਕੱਟੀ ਗਈ ਆ, ਵੇਚ ਆਂਦੀ ਆ, ਉਹ ਇਹਦੇ ਘਰ ਦੇ ਵਿੱਚ ਆਪਣਾ 10ਵਾਂ ਹਿੱਸਾ ਲੈਣ ਆਇਆ। ਕਿਹਾ ਵੀ ਨੌਜਵਾਨਾ, ਫਸਲ ਤੂੰ ਤਾਂ ਕਿੰਨੇ ਦਿਨਾਂ ਦੀ ਕੱਟ ਕੇ ਵੇਚ ਆਇਆ ਹੈ, ਪਰ ਤੂੰ ਆਪਣੇ ਵਾਅਦੇ ਦੇ ਮੁਤਾਬਕ ਮੇਰਾ ਹਿੱਸਾ ਮੈਨੂੰ ਦੇਣ ਨਹੀਂ ਆਇਆ।
ਤੇ ਕਹਿੰਦੇ ਨੌਜਵਾਨ ਮੁੰਡੇ ਨੇ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ ਕਿ ਫਸਲ ਤੇ ਖਰਚਾ ਹੀ ਬਹੁਤ ਆ ਗਿਆ ਸੀ, ਫਸਲ ਵਧੀਆ ਨਹੀਂ ਹੋਈ, ਕੁਝ ਬਚਿਆ ਹੀ ਨਹੀਂ ਆ। ਇਹਨੇ ਆਪਣੇ ਰੋਣੇ ਜਿਹੇ ਰੋਣੇ ਸ਼ੁਰੂ ਕਰ ਦਿੱਤੇ। ਉਹ ਅਮੀਰ ਬੰਦਾ ਕਹਿਣ ਲੱਗਾ ਵੀ ਇਹ ਤਾਂ ਤੇਰੇ ਬਹਾਨੇ ਨੇ, ਫਸਲ ਤਾਂ ਮੈਂ ਦੇਖੀ ਸੀ, ਫਸਲ ਬਹੁਤ ਸੋਹਣੀ ਹੋਈ ਆ, ਚੰਗੀ ਕਮਾਈ ਕੀਤੀ ਹੈ ਤੂੰ। ਪਰ ਕਹਿੰਦੇ ਇਹ ਮੰਨਣ ਨੂੰ ਤਿਆਰ ਨਹੀਂ ਸੀ। ਅਮੀਰ ਬੰਦਾ ਥੋੜਾ ਜਿਹਾ ਗੁੱਸੇ ਦੇ ਵਿੱਚ ਆ ਕੇ ਬੋਲਿਆ ਵੀ ਤੂੰ ਮੇਰੇ ਨਾਲ ਬੇਈਮਾਨੀ ਕਰ ਰਿਹਾ ਹੈ। ਤੇ ਕਹਿੰਦੇ ਜਦੋਂ ਉਹ ਅਮੀਰ ਬੰਦਾ, ਜ਼ਮੀਨਾਂ ਦਾ ਮਾਲਕ ਗੁੱਸੇ ਦੇ ਵਿੱਚ ਬੋਲਿਆ, ਇਹ ਉਹਦੇ ਨਾਲੋਂ ਵੀ ਜ਼ਿਆਦਾ ਗੁੱਸੇ ਦੇ ਵਿੱਚ ਆ ਕੇ ਕਹਿਣ ਲੱਗਾ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕਾਹਦਾ 10ਵਾਂ ਹਿੱਸਾ ਲੈਣ ਆਏ ਹੋ? ਤੁਸੀਂ ਕੀਤਾ ਕੀ ਆ? ਮੈਂ ਦਿਨ ਰਾਤ ਮਿਹਨਤ ਕੀਤੀ ਆ, ਰਾਤਾਂ ਨੂੰ ਜਾਗ ਕੇ ਫਸਲ ਦੀ ਰਾਖੀ ਕੀਤੀ ਆ, ਤੇ ਤੁਸੀਂ ਹੁਣ ਚੁੱਪ ਕੀਤੀ ਆਏ ਹੁਣ 10ਵਾਂ ਹਿੱਸਾ ਮੰਗਣ। ਤੁਸੀਂ ਕੀ ਕੀਤਾ? ਤੁਸੀਂ ਕਾਹਦਾ 10% ਮੰਗ ਰਹੇ ਹੋ? ਕਹਿੰਦੇ ਅਮੀਰ ਬੰਦਾ ਕਹਿਣ ਲੱਗਾ, ਚੱਲ ਠੀਕ ਹੈ ਭਰਾ, ਜੇ ਤੈਨੂੰ ਲੱਗਦਾ ਹੈ ਨਾ ਕਿ ਮੈਂ ਕੁਝ ਨਹੀਂ ਕੀਤਾ, ਸਾਰੀ ਮਿਹਨਤ ਤੇਰੀ ਆ, ਤਾਂ ਤੂੰ ਮੇਰਾ 10ਵਾਂ ਪਰਸੈਂਟ ਵੀ ਰੱਖ ਲੈ, ਪਰ ਕੱਲ ਨੂੰ ਕੰਮ ਤੇ ਨਾ ਆਵੀਂ, ਕਿਉਂਕਿ ਮੈਨੂੰ ਤੇਰੇ ਵਰਗੇ ਬੇਈਮਾਨ ਬੰਦਿਆਂ ਦੀ ਲੋੜ ਨਹੀਂ ਹੈ, ਮੈਂ ਕੋਈ ਹੋਰ ਇਮਾਨਦਾਰ ਬੰਦਾ ਕੰਮ ਤੇ ਰੱਖ ਲਵਾਂਗਾ। ਕਹਿੰਦੇ ਜਦੋਂ ਇਹ ਗੱਲ ਉਸ ਨੌਜਵਾਨ ਮੁੰਡੇ ਨੇ ਸੁਣੀ ਤਾਂ ਉਹਦੀ ਅਕਲ ਟਿਕਾਣੇ ਆਈ, ਜਿਵੇਂ ਹੋਸ਼ ਦੇ ਵਿੱਚ ਆ ਗਿਆ। ਜ਼ਮੀਨਾਂ ਦਾ ਮਾਲਕ ਇਹ ਬੰਦਾ ਹੈ, ਮੈਂ ਤਾਂ ਇਹਦਾ ਨੌਕਰ ਸੀ, ਮੈਂ ਤਾਂ ਸਿਰਫ ਉਹ ਜ਼ਮੀਨਾਂ ਦੇ ਵਿੱਚ ਫਸਲ ਬੀਜੀ ਆ, ਜ਼ਮੀਨਾਂ ਤੇ ਹੱਕ ਤਾਂ ਇਹਦਾ, ਮੇਰੇ ਹੱਥੋਂ ਤਾਂ ਕੰਮ ਗਵਾਚ ਰਿਹਾ ਹੈ। ਕਹਿੰਦੇ ਜਲਦੀ ਦੇ ਨਾਲ ਜ਼ਮੀਨ ਦੇ ਮਾਲਕ ਤੋਂ ਮਾਫੀ ਮੰਗਣ ਲੱਗਾ, ਕਹਿਣ ਲੱਗਾ, ਸਰ ਮੈਨੂੰ ਤੁਸੀਂ ਆਪਣਾ 10% ਲੈ ਜਾਓ। ਜ਼ਮੀਨ ਦਾ ਮਾਲਕ ਕਹਿਣ ਲੱਗਾ, ਪੁੱਤਰ ਇੱਥੋਂ ਤੀਕਰ ਨੌਬਤ ਹੀ ਨਹੀਂ ਸੀ ਆਉਣੀ ਜੇ ਤੂੰ ਇਸ ਗੱਲ ਨੂੰ ਨਾ ਭੁੱਲਦਾ ਕਿ ਜ਼ਮੀਨਾਂ ਦਾ ਮਾਲਕ ਮੈਂ ਹਾਂ। ਜੇ ਤੂੰ ਕਿਸੇ ਗੱਲ ਨੂੰ ਨਾ ਭੁੱਲਦਾ ਕਿ ਜ਼ਮੀਨ ਦਾ ਮਾਲਕ ਮੈਂ ਹਾਂ, ਮੈਂ ਤੈਨੂੰ ਆਪਣੇ ਕੋਲ ਕੰਮ ਤੇ ਰੱਖਿਆ ਹੈ, ਤੂੰ ਇਹ ਭੁੱਲ ਗਿਆ ਵੀ ਮੇਰੇ ਇਸ 10% ਕਰਕੇ ਹੀ ਤੈਨੂੰ 90% ਮਿਲ ਰਿਹਾ ਹੈ। ਤੇ ਜਦੋਂ 10% ਨੂੰ ਦੱਬਣਾ ਚਾਹਵੇਂਗਾ ਨਾ, ਤੂੰ ਆਪਣੇ 90% ਨੂੰ ਵੀ ਗਵਾ ਲਵੇਂਗਾ। ਕਹਿੰਦੇ ਉਸਨੇ ਮਾਫੀ ਮੰਗੀ ਕਿ ਮੈਂ ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਾਂਗਾ, ਸਭ ਤੋਂ ਪਹਿਲਾਂ ਤੁਹਾਡਾ 10% ਤੁਹਾਨੂੰ ਦੇ ਕੇ ਆਵਾਂਗਾ, ਫਿਰ ਆਪਣਾ 90% ਵਰਤਣਾ ਸ਼ੁਰੂ ਕਰਾਂਗਾ। ਸੋ ਕਹਾਣੀ ਹੈ ਇਹ ਆਪਣੀ ਸਭ ਦੀ ਵੀ ਆ, ਆਪਾਂ ਵੀ ਇਦਾਂ ਹੀ ਕਰਦੇ ਆ ਨਾ, ਜਿੰਨੀ ਦੇਰ ਤੱਕ ਸਾਡੇ ਕੋਲ ਕੰਮ ਧੰਦਾ ਨਹੀਂ ਹੁੰਦਾ, ਪਰਮ ਪਿਤਾ ਪਰਮਾਤਮਾ ਦੇ ਅੱਗੇ ਬੜੀਆਂ ਅਰਦਾਸਾਂ ਬੇਨਤੀਆਂ ਕਰਦੇ ਆ ਕਿ ਪਰਮਾਤਮਾ ਸਾਨੂੰ ਵੀ ਕੋਈ ਕਿਰਤ ਬਖਸ਼ੋ, ਸਾਨੂੰ ਚੰਗਾ ਕੰਮ ਧੰਦਾ ਬਖਸ਼ੋ, ਜਿਹਦੇ ਨਾਲ ਸਾਡੇ ਘਰ ਵਿੱਚ ਕਿਰਤ ਕਮਾਈ ਆਵੇ, ਸਾਡੇ ਪਰਿਵਾਰ ਦਾ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਹੋ ਸਕੇ। ਜਦੋਂ ਅਸੀਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਤਾਂ ਉਦੋਂ ਤਾਂ ਬੜੇ ਕਹਿੰਦੇ ਆ ਕਿ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਜਾਂ ਫਿਰ ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ, ਪਰ ਜਦੋਂ ਗੱਲ ਮੰਨਣ ਦੀ ਆਉਂਦੀ ਹੈ ਉਦੋਂ ਅਸੀਂ ਮੰਨਦੇ ਨਹੀਂ। ਉਦੋਂ ਅਸੀਂ ਕਹਿੰਦੇ ਹਾਂ ਵੀ ਨਾ ਨਾ, ਮਿਹਨਤ ਕਰਨ ਵਾਲੇ ਤਾਂ ਅਸੀਂ ਹਾਂ, ਸਾਨੂੰ ਤਾਂ ਮਿਹਨਤ ਦਾ ਫਲ ਮਿਲਿਆ। ਫਿਰ ਅਸੀਂ ਸਾਰੀਆਂ ਗੱਲਾਂ, ਸਾਰੇ ਵਾਅਦੇ ਭੁੱਲ ਜਾਂਦੇ ਹਾਂ। ਕੰਮ ਮਿਲ ਜਾਂਦਾ ਤੇ ਫਿਰ ਅਸੀਂ ਆਪਣੇ ਗੁਰੂ ਵੱਲੋਂ ਦਿੱਤੀ ਸਿੱਖਿਆ ਨੂੰ ਭੁੱਲ ਜਾਂਦੇ ਹਾਂ। ਸਾਨੂੰ ਵੀ ਕਲਗੀਧਰ ਪਾਤਸ਼ਾਹ ਨੇ ਆਪਣੀ ਕਿਰਤ ਕਮਾਈ ਵਿੱਚੋਂ ਦਸਵਾਂ ਹਿੱਸਾ ਕੱਢਣ ਨੂੰ ਕਿਹਾ, dasvand ਕੱਢਣ ਨੂੰ ਕਿਹਾ ਏ, ਪਰ ਜਦੋਂ ਹੀ dasvand ਕੱਢਣਾ ਹੋਵੇ ਅਸੀਂ ਵੀ ਉਸ ਮੁੰਡੇ ਵਾਂਗੂ ਬੜੇ ਬਹਾਨੇ ਬਣਾਉਂਦੇ ਹਾਂ ਕਿ ਕੀ ਕਰੀਏ, ਕੁਝ ਬਚਦਾ ਹੀ ਨਹੀਂ ਆ, ਖਰਚੇ ਬੜੇ ਨੇ, ਜ਼ਿੰਮੇਵਾਰੀਆਂ ਬੜੀਆਂ ਨੇ। ਇਸ ਤਰ੍ਹਾਂ ਰੋਣੇ ਰੋ ਰੋ ਕੇ ਗੁਰੂ ਦਾ ਹਿੱਸਾ ਦੱਬਣਾ ਚਾਹੁੰਦੇ ਹਾਂ। ਪਰ ਮਹਾਂਪੁਰਖ ਜੀ ਕਹਿੰਦੇ ਜੋ ਗੁਰੂ ਦਾ ਹਿੱਸਾ ਦੱਬਦੇ ਆ ਨਾ, ਸਮਝੋ ਉਹਨਾਂ ਦੇ 90% ਵੀ ਜ਼ਹਿਰ ਬਣ ਗਿਆ, ਫਿਰ ਉਹ 90% ਵੀ ਚੰਗੇ ਪਾਸੇ ਨਹੀਂ ਲੱਗਦਾ। ਇਸ ਕਰਕੇ dasvand ਕੱਢਣਾ ਜ਼ਰੂਰੀ ਹੈ। ਜਦੋਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਮਾਲਕ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਦੇ ਹਾਂ। ਸੋ ਅੱਜ ਦੀ ਵੀਡੀਓ ਦੀ ਸਿੱਖਿਆ ਹੀ ਆ ਕਿ ਜੋ ਵੀ ਅਸੀਂ ਕਿਰਤ ਕਰਦੇ ਹਾਂ ਨਾ, ਆਪਣੀ ਕਿਰਤ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨਾ ਚਾਹੀਦਾ ਹੈ। ਮਾਲਕ ਦਾ ਕੋਟਿਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰੀਆ ਕਿ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਜਿਹਦੇ ਤੋਂ ਮੈਂ ਕਮਾਈ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹਾਂ। ਇਮਾਨਦਾਰੀ ਦੇ ਨਾਲ dasvand ਕੱਢਣਾ ਚਾਹੀਦਾ ਹੈ। ਉਸ dasvand ਨੂੰ ਕਿਸੇ ਲੋੜਵੰਦ ਦੀ ਸਹਾਇਤਾ ਦੇ ਵਿੱਚ ਵੀ ਆਪਾਂ ਲਾ ਸਕਦੇ ਹਾਂ। ਗੁਰੂ ਘਰ ਦੀਆਂ ਚੱਲਦੀਆਂ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਣਾ ਹੈ, ਗੁਰੂ ਦੇ ਲੰਗਰਾਂ ਦੇ ਵਿੱਚ ਹਿੱਸਾ ਪਾਉਣਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।